ਹਾਂਜੀ ਦੋਸਤੋ, ਇੱਕ ਬੜੀ ਅਹਿਮ ਜਾਣਕਾਰੀ ਕਿਸਾਨਾਂ ਵਾਸਤੇ ਸੀ, ਉਹ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਲਈ ਆਪਾਂ ਲਾਈਵ ਹੋਏ ਹਾਂ। ਤਾਂ ਉਹ ਜਾਣਕਾਰੀ ਇਹ ਹੈ ਕਿ ਅਬੋਹਰ ਮੰਡੀ ਦੇ ਵਿੱਚ ਨਰਮੇ ਦੀ ਖਰੀਦ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਨਰਮੇ ਦੀ ਖਰੀਦ ਅੱਜ ਅੱਠ ਸਤੰਬਰ ਤੋਂ ਸ਼ੁਰੂ ਹੈ ਜਿਹੜੀ ਉਹ ਅਬੋਹਰ ਮੰਡੀ 'ਚ ਹੋ ਚੁੱਕੀ ਹੈ। ਤੇ ਜੇਕਰ ਅੱਜ ਦੀ ਆਪਾਂ ਗੱਲ ਕਰੀਏ ਤਾਂ ਪਹਿਲੇ ਦਿਨ ਜਿਹੜਾ ਨਰਮਾ ਹੈ ਉਹ ਇਕਹੱਤਰ ਸੌ ਇਕੱਤੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਅੱਜ ਅਬੋਹਰ ਮੰਡੀ ਦੇ ਵਿੱਚ ਵਿਕਿਆ। ਜੇਕਰ ਆਪਾਂ ਨਰਮੇ ਦੀ ਗੱਲ ਕਰੀਏ ਤਾਂ ਨਰਮਾ ਬਾਂਸਲ ਐਗਰੋ ਇੰਡਸਟਰੀ ਵੱਲੋਂ ਜਿਹੜਾ ਖਰੀਦਿਆ ਗਿਆ ਹੈ, ਪੰਜਾਹ ਕੁਇੰਟਲ ਜਿਹੜੀ ਨਰਮੇ ਦੀ ਆਮਦ ਅੱਜ ਹੋਈ ਸੀ ਤੇ ਇਕਹੱਤਰ ਸੌ ਇਕੱਤੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਨਰਮੇ ਦੀ ਖਰੀਦ ਅਬੋਹਰ ਮੰਡੀ ਤੋਂ ਅੱਜ ਸ਼ੁਰੂ ਹੋ ਚੁੱਕੀ ਹੈ। ਬਾਂਸਲ ਐਗਰੋ ਇੰਡਸਟਰੀ ਦੇ ਵਿੱਚ ਜਿਹੜਾ ਉਹਨਾਂ ਵੱਲੋਂ ਇਹ ਪਹਿਲੀ ਜਿਹੜੀ ਢੇਰੀ ਹੈ ਨਰਮੇ ਦੀ ਉਹ ਖਰੀਦੀ ਗਈ ਹੈ। ਇਹ ਜਾਣਕਾਰੀ ਆਪਾਂ ਦੇਣ ਵਾਸਤੇ ਤਾਂ ਕਿਸਾਨ ਵੀਰ ਹੈ ਜਿਹੜੇ ਨਰਮਾ ਉਹ ਮੰਡੀ 'ਚ ਲਿਆ ਕੇ ਜਾਂ ਉਹ ਵੇਚ ਸਕਦੇ ਆ, ਕਿਉਂਕਿ ਖਰੀਦ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਬਾਂਸਲ ਐਗਰੋ ਇੰਡਸਟਰੀ ਹੈ ਜਿਹੜੀ ਉਹਨਾਂ ਵੱਲੋਂ ਅੱਜ ਪਹਿਲੇ ਦਿਨ ਜਿਹੜੀ ਨਰਮੇ ਦੀ ਖਰੀਦ ਹੈ ਉਹ ਇਕਹੱਤਰ ਸੌ ਇਕੱਤੀ ਰੁਪਏ, ਸੱਤ ਹਜ਼ਾਰ ਇੱਕ ਸੌ ਇਕੱਤੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜਿਹੜੀ ਅੱਜ ਖਰੀਦ ਆ ਉਹ ਕੀਤੀ ਗਈ ਹੈ। ਤੇ ਜੇਕਰ ਆਪਾਂ ਗੱਲ ਕਰੀਏ ਤਾਂ ਪਹਿਲੇ ਦਿਨ ਕਿਸਾਨ ਵੱਲੋਂ ਜਿਹੜਾ ਘੱਟ ਹੈ ਨਰਮਾ ਲਿਆਂਦਾ ਗਿਆ ਸੀਗਾ, ਤਾਂ ਬਾਂਸਲ ਐਗਰੋ ਵੱਲੋਂ, ਬਾਂਸਲ ਐਗਰੋ ਇੰਡਸਟਰੀ ਵੱਲੋਂ ਜਿਹੜੀ ਖਰੀਦ ਹੈ ਨਰਮੇ ਦੀ ਉਹ ਕੀਤੀ ਗਈ ਹੈ। ਤਾਂ ਇਹ ਜਾਣਕਾਰੀ ਕਿਸਾਨਾਂ ਵਾਸਤੇ ਬਹੁਤ ਅਹਿਮ ਹੈ, ਕਿਉਂਕਿ ਨਰਮੇ ਦੀ ਖਰੀਦ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਜਿਹੜੇ ਵੀ ਕਿਸਾਨ ਆਪਦਾ ਨਰਮਾ ਕੋਈ ਪਹਿਲਾਂ ਵਾਲਾ ਪਿਆ ਜਾਂ ਨਰਮੇ ਦੀ ਜਿਹੜੀ ਚੁਗਾਈ ਹੈ ਜੇਕਰ ਥੋੜ੍ਹੀ ਬਹੁਤੀ ਕਿਤੇ ਸ਼ੁਰੂ ਹੋਈ ਹੈ ਤਾਂ ਤੁਸੀਂ ਨਰਮਾ ਜਿਹੜਾ ਉਹ ਲਿਆ ਕੇ ਵੇਚ ਸਕਦੇ ਹੋ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਅਬੋਹਰ ਮੰਡੀ ਦੇ ਵਿੱਚ ਨਰਮੇ ਦੀ ਖਰੀਦ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਇਹ ਅਪਡੇਟ ਦੇਣ ਵਾਸਤੇ ਤੁਹਾਨੂੰ ਜਿਹੜੀ ਜਾਣਕਾਰੀ ਹੈ ਉਹ ਲਾਈਵ ਹੋਏ ਆਪਾਂ ਇਹ ਜਾਣਕਾਰੀ ਦੇਣ ਵਾਸਤੇ। ਤਾਂ ਅੱਜ ਕਰੀਬ ਪੰਜਾਹ ਕੁਇੰਟਲ ਨਰਮੇ ਦੀ ਆਮਦ ਜਿਹੜੀ ਉਹ ਹੋਈ ਹੈ। ਬਾਂਸਲ ਐਗਰੋ ਇੰਡਸਟਰੀ ਨੇ ਇਹ ਜਿਹੜਾ ਨਰਮਾ ਖਰੀਦਿਆ ਕਿਸਾਨ ਤੋਂ ਤੇ ਇਹਦਾ ਜਿਹੜਾ ਭਾਅ ਉਹ ਸੱਤ ਹਜ਼ਾਰ ਇੱਕ ਸੌ ਇਕੱਤੀ ਰੁਪਏ। ਫਿਰ ਮੈਂ ਜਾਣਕਾਰੀ ਦੇ ਦਾਂ ਵੀ ਇਕਹੱਤਰ ਸੌ ਇਕੱਤੀ ਰੁਪਏ ਪ੍ਰਤੀ ਕੁਇੰਟਲ ਨਰਮੇ ਦੀ ਜਿਹੜਾ ਰੇਟ ਹੈ ਉਹ ਪਹਿਲੇ ਦਿਨ ਅੱਜ ਨਿਕਲਿਆ। ਤਾਂ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਇਹ ਆਪਾਂ ਵੀਡੀਓ ਲਾਈਵ ਹੋਏ ਹਾਂ। ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਕਿਸਾਨਾਂ ਤੱਕ ਜਿਹੜੀ ਇਹ ਜਾਣਕਾਰੀ ਹੈ ਉਹ ਪਹੁੰਚ ਸਕੇ, ਕਿਉਂਕਿ ਆਪਾਂ ਨਰਮੇ ਦੀ ਜਿਹੜੀ ਖਰੀਦ ਹੈ ਲਾਈਵ ਵੀ ਤੁਹਾਡੇ ਤੱਕ ਲੈ ਕੇ ਆਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਤਾਂ ਇਸੇ ਕਰਕੇ ਜਿਹੜੀ ਸ਼ੁਰੂਆਤ ਦੇ ਵਿੱਚ ਅੱਜ ਜਿਹੜੀ ਸ਼ੁਰੂਆਤ ਹੈ ਨਰਮੇ ਦੀ ਖਰੀਦ ਦੀ ਹੋਈ ਸੀ, ਤਾਂ ਤੁਹਾਡੇ ਨਾਲ ਉਹ ਜਾਣਕਾਰੀ ਸਾਂਝੀ ਕਰਨ ਵਾਸਤੇ ਆਪਾਂ ਇਹ ਜਿਹੜੀ ਲਾਈਵ ਇਸ ਟਾਈਮ ਉਹ ਕਰ ਰਹੇ ਹਾਂ, ਤਾਂ ਜੋ ਤੁਹਾਡੇ ਤੱਕ ਜਿਹੜੀ ਜਾਣਕਾਰੀ ਹੈ ਉਹ ਪਹੁੰਚ ਸਕੇ। ਤਾਂ ਬੜੀ ਅਹਿਮ ਜਾਣਕਾਰੀ ਸੀ। ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ, ਕਿਸਾਨਾਂ ਨੂੰ ਪਤਾ ਲੱਗ ਜੇ ਕਿ ਮੰਡੀ ਦੇ ਵਿੱਚ ਜਿਹੜੀ ਖਰੀਦ ਹੈ ਉਹ ਸ਼ੁਰੂ ਹੋ ਚੁੱਕੀ ਹੈ। ਤਾਂ ਇਹ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਹੀ ਆਪਾਂ ਲਾਈਵ ਹੋਏ ਹਾਂ ਕਿ ਮੰਡੀ ਦੇ ਵਿੱਚ, ਅਬੋਹਰ ਮੰਡੀ ਦੇ ਵਿੱਚ ਜਿਹੜਾ ਨਰਮਾ ਹੈ, ਤਾਂ ਐਤਕੀ ਬੇਸ਼ੱਕ ਆਪਣੇ ਜਿਹੜਾ ਨਰਮੇ ਦੀ ਬਿਜਾਈ ਹੈ ਜਿਹੜੀ ਉਹ ਘੱਟ ਰਹੀ ਹੈ, ਪਰ ਫਿਰ ਵੀ ਜਿਹੜਾ ਨਰਮੇ ਦਾ ਭਾਅ ਉਹ ਸੱਤ ਹਜ਼ਾਰ ਇੱਕ ਸੌ ਇਕੱਤੀ ਰੁਪਏ ਤੋਂ ਅੱਜ ਸ਼ੁਰੂ ਹੋਇਆ ਹੈ ਭਾਅ। ਤਾਂ ਉਧਰ ਕਿਸਾਨਾਂ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਹੈ ਕਿ ਦਸ ਤੋਂ ਬਾਰਾਂ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਜਿਹੜਾ ਨਰਮੇ ਦਾ ਭਾਅ ਉਹ ਹੋਣਾ ਚਾਹੀਦਾ, ਕਿਉਂਕਿ ਨਰਮਾ ਜਿਹੜਾ ਉਹ ਬੇਸ਼ੱਕ ਐਤਕੀ ਬਿਜਾਈ ਕਾਫੀ ਘੱਟ ਹੋਈ ਹੈ, ਪਰ ਉਹਦਾ ਜਿਹੜਾ ਭਾਅ ਉਹ ਕਿਸਾਨਾਂ ਨੂੰ ਪੂਰਾ ਜ਼ਰੂਰ ਮਿਲੇ, ਇਹ ਅਸੀਂ ਕਾਮਨਾ ਕਰਦੇ ਹਾਂ। ਬੇਨਤੀ ਵੀ ਕਰਦੇ ਹਾਂ ਕਿ ਇਸ ਸੰਬੰਧ ਵਿੱਚ ਮੰਡੀ ਪ੍ਰਸ਼ਾਸਨ ਆ ਜਿਹੜਾ, ਜ਼ਿਲ੍ਹਾ ਪ੍ਰਸ਼ਾਸਨ ਆ, ਉਹ ਸ਼ੁਰੂਆਤ ਤੋਂ ਹੀ ਧਿਆਨ ਰੱਖੇ ਤਾਂ ਜੋ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਮੰਡੀਆਂ ਦੇ ਵਿੱਚ ਕੋਈ ਦਿੱਕਤ ਹੈ ਉਹ ਨਾ ਆਵੇ। ਤਾਂ ਇਹ ਅਹਿਮ ਜਾਣਕਾਰੀ ਜਿਹੜੀ ਦੇਣ ਵਾਸਤੇ ਤੁਹਾਡੇ ਨਾਲ ਲਾਈਵ ਹੋਏ ਸੀ, ਜੁੜੇ ਹਾਂ ਤੁਹਾਡੇ ਨਾਲ। ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਜਿਹੜੀ ਇਹ ਜਾਣਕਾਰੀ ਹੈ ਉਹ ਪਹੁੰਚ ਸਕੇ। ਜਿੰਨੇ ਵੀ ਵੀਰ ਜੁੜੇ ਹੈ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਯਕੀਨੀ ਬਣਾਉਣਾ ਕਿ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸਾਡੇ ਵੀਰਾਂ ਤੱਕ ਹੈ ਜਿਹੜੀ ਉਹ ਪਹੁੰਚ ਸਕੇ। ਤਾਂ ਇਸ ਤੋਂ ਇਲਾਵਾ ਇੱਕ ਹੋਰ ਜਾਣਕਾਰੀ ਤੁਹਾਨੂੰ ਦੇ ਦਈਏ ਮੁਕਤਸਰ ਦੀ। ਮੁਕਤਸਰ ਦੇ ਵਿੱਚ ਵੀ ਅੱਜ ਜਿਹੜਾ ਨਰਮੇ ਦੀ ਖਰੀਦ ਹੈ ਉਹ ਹੋਈ ਹੈ। ਉਹ ਮੁਕਤਸਰ ਕਾਟਨ ਪ੍ਰਾਈਵੇਟ ਲਿਮਟਿਡ ਵੱਲੋਂ ਜਿਹੜਾ ਨਰਮਾ ਖਰੀਦਿਆ ਗਿਆ ਉਹ ਇਕਹੱਤਰ ਸੌ ਇਕਵੰਜਾ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜਿਹੜੀ ਖਰੀਦ ਹੈ ਉਹ ਕੀਤੀ ਗਈ ਹੈ ਉਹਨਾਂ ਵੱਲੋਂ। ਤਾਂ ਬੰਸਲ ਐਗਰੋ ਇੰਡਸਟਰੀ ਅਬੋਹਰ ਵੱਲੋਂ ਜਿਹੜੀ ਖਰੀਦ ਹੋਈ ਹੈ ਉਹ ਇਕਹੱਤਰ ਸੌ ਇਕੱਤੀ ਰੁਪਏ ਪ੍ਰਤੀ ਕੁਇੰਟਲ, ਤੇ ਜਿਹੜੀ ਮੁਕਤਸਰ ਦੇ ਵਿੱਚ ਇਹ ਖਰੀਦ ਹੈ ਉਹ ਇਕਹੱਤਰ ਸੌ ਇਕਵੰਜਾ ਰੁਪਏ ਪ੍ਰਤੀ ਕੁਇੰਟਲ ਹੈ ਜਿਹੜੀ ਉਹ ਕੀਤੀ ਗਈ ਹੈ। ਤਾਂ ਨਰਮੇ ਦੀ ਸ਼ੁਰੂਆਤ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ। ਇਕਹੱਤਰ ਸੌ ਇਕੱਤੀ ਰੁਪਏ ਪ੍ਰਤੀ ਕੁਇੰਟਲ ਆ ਜਿਹੜਾ ਉਹ ਨਰਮਾ ਅੱਜ ਅਬੋਹਰ ਮੰਡੀ ਦੇ ਵਿੱਚ ਵਿਕਿਆ। ਤੇ ਇੱਥੇ ਮੈਂ ਇੱਕ ਜਾਣਕਾਰੀ ਦੇਣੀ ਚਾਹਾਂਗਾ ਕਿ ਪੰਜਾਬ ਸਰਕਾਰ ਵੱਲੋਂ ਵੀਹ ਹਜ਼ਾਰ ਖੇਤੀ ਸੋਲਰ ਪੰਪ ਲਾਏ ਜਾਣੇ ਆ ਵੀਰੋ, ਤਾਂ ਉਹਦੀ ਜਿਹੜੀ ਅਰਜ਼ੀਆਂ ਦੀ ਮੰਗ ਹੈ ਉਹ ਸਰਕਾਰ ਵੱਲੋਂ ਕੀਤੀ ਗਈ ਹੈ। ਤੁਸੀਂ ਵੀ ਜਿਹੜੀਆਂ ਜਿਹੜੇ ਵੀ ਵੀਰ ਲੈਣਾ ਚਾਹੁੰਦੇ ਹੈ ਮੋਟਰ ਸੋਲਰ ਵਾਲੀ, ਸੋਲਰ ਪੰਪ ਲਵਾਉਣਾ ਚਾਹੁੰਦੇ ਹੈ, ਉਹ ਆਪਦਾ ਜਿੱਥੇ ਵੀ ਜਿਹੜੇ ਆਨਲਾਈਨ ਫਾਰਮ ਜਿੱਥੇ ਅਰਜ਼ੀਆਂ ਭਰੀਆਂ ਜਾਣੀਆਂ ਉੱਥੇ ਆਪਦੀ ਅਰਜ਼ੀ ਹੈ ਜਿਹੜੀ ਉਹ ਭਰ ਸਕਦੇ ਆ। ਲਵਲੀ ਨਾਰੰਗ ਜੀ, ਅਮਿਤ ਚਾਵਲਾ ਜੀ, ਧੰਨਵਾਦ ਬਾਈ ਹੋਰਾਂ ਦਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਕਿ ਲਾਈਵ ਤੁਹਾਨੂੰ ਭਾਅ ਜਿਵੇਂ ਪਹਿਲਾਂ ਵੀ ਦਿਖਾਉਂਦੇ ਰਹੇ ਹਾਂ, ਤਾਂ ਉਹਦੇ ਲਾਈਵ ਜਿਹੜੇ ਭਾਅ ਉਹ ਦਿਖਾਈਏ। ਇਹ ਸਾਡੀ ਕੋਸ਼ਿਸ਼ ਹੈ ਜਿਹੜੀ ਉਹ ਰਹੂਗੀ। ਆਉਣ ਵਾਲੇ ਦਿਨਾਂ ਦੇ ਵਿੱਚ ਕੋਸ਼ਿਸ਼ ਵੀ ਕਰਾਂਗੇ ਇਹ। ਤਾਂ ਇਸ ਤੋਂ ਇਲਾਵਾ ਜੇਕਰ ਮੈਂ ਤੁਹਾਨੂੰ ਗੰਗਾਨਗਰ ਮੰਡੀ ਦੇ ਭਾਅ ਦੀ ਜਾਣਕਾਰੀ ਥੋੜ੍ਹੀ ਬਹੁਤੀ ਦੇ ਦਾਂ, ਤਾਂ ਸਰ੍ਹੋਂ ਦਾ ਜਿਹੜਾ ਭਾਅ ਉਹ ਸਤਵੰਜਾ ਸੌ ਪੰਜਾਹ ਰੁਪਏ ਰਿਹਾ ਉੱਥੇ, ਅਤੇ ਗਵਾਰੇ ਦਾ ਭਾਅ ਜਿਹੜਾ ਇਕਵੰਜਾ ਸੌ ਰੁਪਏ ਪ੍ਰਤੀ ਕੁਇੰਟਲ ਗੰਗਾਨਗਰ ਦੀ ਗੱਲ ਕਰ ਰਹੇ ਹਾਂ।
ਛੋਲਿਆਂ ਦਾ ਭਾਅ ਜਿਹੜਾ ਉੱਥੇ ਉਹ ਪਝੱਤਰ ਸੌ ਪਝੱਤਰ ਰੁਪਏ ਪ੍ਰਤੀ ਕੁਇੰਟਲ ਜਿਹੜਾ ਉੱਥੇ। ਮੂੰਗੀ ਹੈ ਜਿਹੜੀ ਉਹ ਅਠੱਤਰ ਸੌ ਪੰਜ ਰੁਪਏ ਪ੍ਰਤੀ ਕੁਇੰਟਲ। ਇਹ ਜਿਹੜੀ ਜਾਣਕਾਰੀ ਆ ਇਹ ਗੰਗਾ ਨਗਰ ਮੰਡੀ ਦੀ ਹੈ। ਤੇ ਇਹ ਨਰਮੇ ਦੀ ਜਿਹੜੀ ਗੱਲ ਆਪਾਂ ਕਰ ਰਹੇ ਸੀ ਕਿ ਨਰਮਾ ਅਬੋਹਰ ਮੰਡੀ ਦੇ ਵਿੱਚ ਅੱਜ ਉਹ ਇਕਹੱਤਰ ਸੌ ਇਕੱਤੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਨਰਮੇ ਦੀ ਖਰੀਦ, ਪੰਜਾਹ ਕੁਇੰਟਲ ਨਰਮਾ ਆਇਆ ਸੀ, ਉਹਦੀ ਜਿਹੜੀ ਸ਼ੁਰੂਆਤ ਉਹ ਕੀਤੀ ਜਾ ਚੁੱਕੀ ਹੈ। ਤਾਂ ਇਹ ਤੋਂ ਬਿਨਾਂ ਜੇਕਰ ਆਪਾਂ ਗੱਲ ਕਰੀਏ, ਮੁਕਤਸਰ ਦੇ ਵਿੱਚ ਜਿਹੜਾ ਨਰਮੇ ਦਾ ਭਾਅ ਉਹ ਅੱਜ ਇਕਹੱਤਰ ਸੌ ਇਕਵੰਜਾ ਰੁਪਏ ਪ੍ਰਤੀ ਕੁਇੰਟਲ ਰਿਹਾ। ਤਾਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਤੱਕ ਜਿਹੜੀ ਜਾਣਕਾਰੀ ਹੈ ਉਹ ਲਾਈਵ ਲੈ ਕੇ ਆਈਏ। ਤੁਹਾਨੂੰ ਭਾਅ ਜਿਹੜੇ ਜੇ ਲਾਈਵ ਨਾ ਵੀ ਆ ਸਕੇ ਤਾਂ ਹਰ ਰੋਜ਼ ਤੁਹਾਡੇ ਤੱਕ ਜਿਹੜੇ ਭਾਅ ਉਹ ਮੰਡੀਆਂ ਦੇ ਲੈ ਕੇ ਆਵਾਂਗੇ ਵੀ ਨਰਮੇ ਦਾ ਜਿਹੜਾ ਕਿਸਾਨਾਂ ਵੀਰਾਂ ਤੱਕ ਜਿਹੜੀ ਇਹ ਜਾਣਕਾਰੀ ਹੈ ਉਹ ਪਹੁੰਚਦੀ ਰਹੇ। ਅਮਰ ਸਿੰਘ ਸ਼ਰਮਾ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜਿੰਨੇ ਵੀ ਵੀਰ ਵੀਡੀਓ ਨੂੰ ਵੇਖਣਗੇ, ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਤੁਹਾਡਾ ਇਹ ਸ਼ੇਅਰ ਲਾਈਕ ਨਾਲ ਹੀ ਸਾਡਾ ਹੌਸਲਾ ਵੱਧਦਾ। ਜਿਨ੍ਹਾਂ ਨੇ ਆਪਣਾ ਪੇਜ ਫੇਸਬੁੱਕ ਤੇ ਫੋਲੋ ਨਹੀਂ ਕੀਤਾ, YouTube ਤੇ ਸਬਸਕ੍ਰਾਈਬ ਨਹੀਂ ਕੀਤਾ, ਤਾਂ ਵੀਰੋ ਜ਼ਰੂਰ ਇਹ ਫੇਸਬੁੱਕ ਤੇ ਤੁਸੀਂ ਲਾਈਕ ਤੇ ਫੋਲੋ ਕਰ ਲਿਓ ਤੇ YouTube ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਲਾਈਵ ਆਪਾਂ ਸਿਰਫ ਇਸ ਕਰਕੇ ਹੋਏ ਸੀ ਵੀ ਤੁਹਾਡੇ ਤੱਕ ਅੱਜ ਦੇ ਭਾਅ ਜਿਹੜੇ ਉਹ ਲੈ ਕੇ ਆ ਸਕੀਏ।